ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਅੱਜ ਆਪਾਂ ਨੇ ਗੱਲ ਕਰਨੀ ਹੈ ਜੀ, ਜਿਹੜੇ ਮੰਨ ਲਓ ਵੀ ਘੜੰਮ ਚੌਧਰੀ ਹੁੰਦੇ ਨੇ, ਠੀਕ ਹੈ ਜੀ। ਮੈਂ ਕਈ ਦਿਨਾਂ ਦੀਆਂ ਵੀਡੀਓ ਦੇਖ ਰਿਹਾ ਵਾਂ ਇਸ ਵਿਸ਼ੇ ਤੇ। ਮੈਂ ਕਈ ਵਾਰ ਸੋਚਿਆ ਸੀ ਗੱਲ ਕਰਾਂਗੇ ਕਰਾਂਗੇ, ਪਰ ਚਲੋ ਅੱਜ ਟਾਈਮ ਲੱਗਿਆ। ਤਾਂ ਕਈ ਬੰਦੇ ਜੀ ਮੰਨ ਲਓ ਚਾਹੇ ਏਜੰਟਾਂ ਦੇ ਪੈਸੇ ਲੈਣੇ ਵਾਲੀ ਗੱਲ ਹੋਵੇ ਜਾਂ ਕੋਈ ਵੀ ਗੱਲ ਹੋਵੇ, ਠੀਕ ਹੈ ਜੀ, ਚਾਹੇ ਕਿਤੇ ਅੰਦੋਲਨ ਹੋਵੇ, ਚਾਹੇ ਕਿਤੇ ਵੋਟਾਂ ਹੋਣ, ਉਹਨਾਂ ਨੇ ਘੜੰਮ ਚੌਧਰੀ ਨੇ ਹਰ ਜਗ੍ਹਾ ਪਹੁੰਚਣਾ ਵੀ ਅਸੀਂ ਸਿਰਫ ਪੰਜਾਬ ਦੇ ਦਰਦੀ ਹਾਂ। ਠੀਕ ਹੈ, ਪਤਾ ਉਹਨਾਂ ਨੂੰ ਚਾਹੇ ਕੱਖ ਹੋਵੇ ਚਾਹੇ ਨਾ ਹੋਵੇ। ਜਿਵੇਂ ਹੁਣ ਅੰਦੋਲਨ ਚੱਲ ਰਿਹਾ ਹੈ ਆਪਣਾ ਯੂਨੀਵਰਸਿਟੀ ਦਾ ਚੰਡੀਗੜ੍ਹ, ਉੱਥੇ ਵੀ ਉਹ ਪਹੁੰਚੇ ਹੋਏ ਨੇ, ਉੱਥੇ ਵੀ ਉਹਨਾਂ ਨੇ ਪੂਰਾ ਆਪਣਾ ਜ਼ੋਰ ਲਾਇਆ ਹੋਇਆ। ਪਰ ਜਿਹੜੇ ਬੱਚੇ ਨੇ ਉੱਥੋਂ ਦੇ ਸਟੂਡੈਂਟ ਨੇ, ਉਹ ਬਹੁਤ ਸਮਝਦਾਰ ਨੇ। ਉਹਨਾਂ ਨੂੰ ਵੀ ਨੌਜਵਾਨਾਂ ਨੂੰ ਬੇਨਤੀ ਹੈ ਵੀ ਭਾਈ ਤੁਸੀਂ ਕਿਸੇ ਦੇ ਪਿੱਛੇ ਲੱਗ ਕੇ ਤੁਸੀਂ ਕੁਛ ਨਾ ਕਰੋ, ਤੁਸੀਂ ਆਪ ਦੇਖ ਕੇ ਆਪ ਗੱਲ ਕਰੋ। ਜੇ ਤੁਹਾਡੇ ਮੂਹਰੇ ਇਹ ਕਹਿੰਦੇ ਵੀ ਅਸੀਂ ਗੱਲ ਕਰਾਂਗੇ, ਇਹਨਾਂ ਨੂੰ ਕਹੋ ਭਾਈ ਚੁੱਪ ਕਰਕੇ ਤੁਸੀਂ ਸਾਈਡ ਤੇ ਹੋ ਜਾਓ, ਤੁਸੀਂ ਸਾਡੇ ਸਮਰਥਨ ਚ ਆਏ ਹੋ, ਤੁਸੀਂ ਇੱਕ ਸਾਈਡ ਤੇ ਬੈਠੋ, ਸਾਨੂੰ ਪਤਾ ਸੀ ਕੀ ਗੱਲ ਕਰਨੀ ਹੈ। ਠੀਕ ਹੈ ਜੀ, ਜਿਵੇਂ ਹੁਣ ਮੰਨ ਲਓ ਵੀ ਟਰੱਕਾਂ ਦਾ ਕੰਮ ਹੈ, ਸਾਨੂੰ ਪਤਾ ਵੀ ਟਰੱਕਾਂ ਦੀਆਂ ਕੀ ਪ੍ਰੋਬਲਮਾਂ ਨੇ। ਜੇ ਸਾਨੂੰ ਕੋਈ ਦੂਜਾ ਬੰਦਾ ਆ ਕੇ ਕਹੇ ਵੀ ਨਹੀਂ ਨਹੀਂ ਨਹੀਂ, ਅਸੀਂ ਤੁਹਾਨੂੰ ਦੱਸਾਂਗੇ ਤੁਹਾਡੀ ਪ੍ਰੋਬਲਮ ਕੀ ਹੈ, ਤਾਂ ਆਪਾਂ ਤਾਂ ਸਾਫ਼ ਕਹਾਂਗੇ ਵੀ ਭਾਈ ਤੂੰ ਸਾਡੇ ਕੋਲੇ ਆਇਆ, ਸਾਡੇ ਸਮਰਥਨ ਦੇ ਵਿੱਚ ਆਇਆ, ਚੁੱਪ ਕਰਕੇ ਸਾਡੇ ਨਾਲ ਸਾਡੇ ਪਿੱਛੇ ਹੋ ਕੇ ਚੱਲ ਵੀ ਸਾਨੂੰ ਪਤਾ ਅਸੀਂ ਕੀ ਚਾਹੁੰਦੇ ਹਾਂ। ਤਾਂ ਘੜੰਮ ਚੌਧਰੀਆਂ ਨੇ ਅੱਜ ਇੱਥੇ ਤੱਕ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਅੱਜ ਕੱਲ੍ਹ ਦਾ ਕਈ ਘੜੰਮ ਚੌਧਰੀ ਆਪਦੇ ਘਰਾਂ 'ਚ ਕਚਹਿਰੀਆਂ ਲਾਉਣ ਲੱਗ ਗਏ ਯਾਰ, ਵੀ ਤੁਹਾਨੂੰ ਕਿਹਨੇ ਰਾਈਟ ਦਿੱਤਾ ਕਚਹਿਰੀ ਲਾਉਣ ਦਾ? ਇੱਥੇ ਤੱਕ ਵੀ ਕਈ ਲੋਕ ਕਹਿੰਦੇ ਜੀ ਅਸੀਂ ਆਪ ਕਚਹਿਰੀਆਂ ਲਾ ਕੇ ਘਰ ਦੇ ਵਿੱਚ ਕਹਿੰਦੇ ਕਚਹਿਰੀ ਲਾ ਕੇ ਅਸੀਂ ਲੋਕਾਂ ਨੂੰ ਇਨਸਾਫ ਦਿੰਦੇ ਹਾਂ। ਯਾਰ ਜਿਹੜੇ ਕੋਰਟ ਨੇ, ਕਚਹਿਰੀਆਂ ਨੇ, ਸਰਕਾਰ ਵੱਲੋਂ ਬਣਾਏ ਹੋਏ ਨੇ, ਸਰਕਾਰ ਦੇ ਕਨਸਟੀਟਿਊਸ਼ਨ ਦੇ ਵਿੱਚ ਸਾਰਾ ਕੁਝ ਹੈ ਨਾ ਵੀ ਕੋਰਟ ਕਚਹਿਰੀਆਂ ਨੇ ਲੋਕਾਂ ਨੂੰ ਇਨਸਾਫ ਦੇਣ ਵਾਸਤੇ, ਆਪਣੇ ਜੱਜ ਸਾਹਿਬਾਨ ਨੇ, ਠੀਕ ਹੈ, ਜਿਹੜੇ ਲੋਕਾਂ ਨੂੰ ਇਨਸਾਫ ਦਿੰਦੇ ਨੇ। ਇਹ ਲੋਕ ਜਿਹੜੇ ਨੇ, ਠੀਕ ਹੈ ਜੀ, ਆਪਣੀਆਂ ਸਿਵਲ ਕਚਹਿਰੀਆਂ ਲਾ ਲਾ ਕੇ, ਮੈਂ ਭਗਵੰਤ ਸਿੰਘ ਮਾਨ ਜੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ, ਇਹਨਾਂ ਚੀਜ਼ਾਂ ਵੱਲ ਧਿਆਨ ਦਿਵੋ। ਠੀਕ ਹੈ ਜੀ, ਚਾਹੇ ਮੰਨ ਲਓ ਏਜੰਟਾਂ ਤੋਂ ਪੈਸੇ ਲੈਣੇ ਵਾਲੀ ਗੱਲ ਹੋਵੇ ਤਾਂ ਉਹਨਾਂ ਨੂੰ ਗਾਲਾਂ ਕੱਢਣੀਆਂ, ਗਾਲ ਤੋਂ ਬਗੈਰ ਤਾਂ ਬਾਈ ਇਹ ਬੋਲਦੇ ਨਹੀਂ ਹੈਗੇ ਬੰਦੇ। ਮੈਂ ਕਿਸੇ ਸੱਜਣ ਦਾ ਨਾਂ ਨਹੀਂ ਲੈਣਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਕਿਵੇਂ ਗਾਲਾਂ ਕੱਢਦੇ ਨੇ ਫੋਨ ਲਾ ਕੇ। ਠੀਕ ਹੈ, ਇੱਕ ਏਜੰਟ ਨੂੰ ਫੋਨ ਲਾਇਆ, ਅੱਗੋਂ ਏਜੰਟ ਵੀ ਪੂਰਾ ਪੜ੍ਹਿਆ ਲਿਖਿਆ ਸੀਗਾ, ਫੇਰ ਉਹ ਮੈਂ ਮੈਂ ਕਰਨ ਲੱਗ ਗਿਆ। ਉਹ ਕਹਿੰਦਾ ਯਾਰ ਤੈਂ ਇੱਕ ਪੱਖ ਸੁਣ ਕੇ ਵੀਡੀਓ ਪਾਤੀ ਵੀ ਤੈਂ ਸਾਡਾ ਪੱਖ ਕਿਉਂ ਨਹੀਂ ਸੁਣਿਆ? ਉਹ ਤਾਂ ਪਰਿਵਾਰ ਕਹਿੰਦਾ, ਪਰਿਵਾਰ ਕਹਿੰਦਾ, ਯਾਰ ਪਰਿਵਾਰ ਕਹਿੰਦਾ, ਤੁਹਾਡਾ ਫਰਜ਼ ਬਣਦਾ ਤੁਸੀਂ ਦੋਵੇਂ ਜਣੇ ਦੀ ਗੱਲ ਸੁਣੋ। ਪਹਿਲੀ ਗੱਲ ਤਾਂ ਤੁਹਾਡਾ ਕੋਈ ਫਰਜ਼ ਹੀ ਨਹੀਂ ਬਣਦਾ ਹੈਗਾ ਵੀ ਤੁਸੀਂ ਕਹਿੰਦੇ ਜੀ ਅਸੀਂ ਕਚਹਿਰੀ ਲਾਵਾਂਗੇ, ਅਸੀਂ ਲੋਕਾਂ ਨੂੰ ਇਨਸਾਫ ਦਾਂਗੇ, ਫਿਰ ਸਰਕਾਰ ਦਾ ਕੀ ਕੰਮ ਹੈ? ਠੀਕ ਹੈ, ਤੁਸੀਂ ਉਹ ਜੇ ਫੈਸਲੇ ਕਰਨੇ ਨੇ, ਫਿਰ ਸਰਕਾਰ ਦਾ ਕੀ ਕੰਮ ਹੈ? ਮੈਨੂੰ ਇੱਕ ਗੱਲ ਦੱਸੋ। ਇਹ ਕੰਮ ਹੁੰਦਾ ਸਰਕਾਰਾਂ ਦਾ, ਔਰ ਸਰਕਾਰਾਂ ਕਰ ਰਹੀਆਂ ਨੇ ਆਪਣਾ ਕੰਮ, ਉਹਨਾਂ ਨੂੰ ਕਰਨ ਦਿਓ। ਆਪਣੇ ਪੰਜਾਬ ਦੇ ਮੁਖੀ ਕੌਣ ਨੇ ਇਸ ਟਾਈਮ? ਸਰਦਾਰ ਭਗਵੰਤ ਸਿੰਘ ਜੀ ਮਾਨ, ਜੋ ਮੁੱਖ ਮੰਤਰੀ ਨੇ। ਆਪਣਾ ਫਰਜ਼ ਬਣਦਾ ਵੀ ਆਪਾਂ ਉਹਨਾਂ ਦੇ ਸਾਰੇ ਜਣੇ ਸਾਥ ਦਈਏ।
ਬਹੁਤ ਵਧੀਆ ਕੰਮ ਕਰ ਰਹੇ ਨੇ। ਬਹੁਤ ਵੱਡੇ ਵੱਡੇ ਉਹਨਾਂ ਨੇ ਮੰਨ ਲਓ ਵੀ ਜਿਹੜੇ ਘੁਟਾਲੇ ਕਰਨ ਵਾਲੇ ਬੰਦੇ ਸੀ, ਕਿੱਡੇ ਕਿੱਡੇ ਵੱਡੇ ਬੰਦੇ ਉਹਨਾਂ ਨੇ ਫੜੇ ਨੇ, ਫੜੇ ਨੇ ਕਿ ਨਹੀਂ ਫੜੇ? ਤੁਸੀਂ ਬੀਜੇਪੀ ਨੂੰ ਵੀ ਮਾੜਾ ਕਹਿਣਾ, ਅਕਾਲੀਆਂ ਨੂੰ ਵੀ ਮਾੜਾ ਕਹਿਣਾ, ਕਾਂਗਰਸ ਨੂੰ ਵੀ ਮਾੜਾ ਕਹਿਣਾ, ਤੁਸੀਂ ਹਰੇਕ ਨੂੰ, ਝਾੜੂ ਵਾਲਿਆਂ ਨੂੰ ਵੀ ਮਾੜਾ ਕਹਿਣਾ ਵੀ ਤੁਸੀਂ ਹੀ ਚੰਗੇ ਰਹਿ ਗਏ ਯਾਰ, ਬਾਕੀ ਸਾਰੇ ਹੀ ਮਾੜੇ ਨੇ। ਠੀਕ ਹੈ, ਤੁਸੀਂ ਤਾਂ ਬਸ ਆਪਦਾ ਬਿਜ਼ਨਸ ਬਣਾਇਆ ਵੀ ਜਿੱਥੇ ਕਿਤੇ ਧਰਨਾ ਲੱਗ ਜਾਏ ਸਾਡੀ ਦੁਕਾਨਦਾਰੀ ਚੱਲਦੀ ਰਹੇ। ਠੀਕ ਹੈ, ਹੁਣ ਜਨਾਨੀਆਂ ਵਾਂਗੂ ਤਾਅਨੇ ਦੇਣੇ ਸ਼ੁਰੂ ਕਰਤੇ, ਤੁਹਾਡੇ ਸਿਰ 'ਚ ਗਲੀਆਂ ਕਰਨਗੇ, ਤੁਹਾਡੇ ਸਿਰ 'ਚ ਜੁੱਤੀਆਂ ਮਾਰਨਗੇ, ਤੁਸੀਂ ਦੇਖਿਓ ਸਹੀ ਪੰਜਾਬੀਓ ਤੁਹਾਡਾ ਕੀ ਬਣਦਾ। ਤੁਸੀਂ ਬਹੁਤ ਗਲਤ ਕਰਤਾ ਮਨਦੀਪ ਸਿੰਘ ਨੂੰ ਹਰਾ ਕੇ। ਯਾਰ ਵੋਟਰ ਦੀ ਮਰਜ਼ੀ, ਉਹਨੇ ਕਿਹਨੂੰ ਵੋਟ ਪਾਉਣੀ ਕਿਹਨੂੰ ਨਹੀਂ ਪਾਉਣੀ, ਯਾਰ ਤੁਸੀਂ ਕੌਣ ਹੁੰਦੇ ਹੋ ਸਿੱਖਿਆ ਦੇਣੇ ਵਾਲੇ? ਠੀਕ ਹੈ, ਤੁਸੀਂ ਆਪਦੇ ਘਰਾਂ ਦੇ ਵਿੱਚ ਬਹਿ ਕੇ ਫੈਸਲੇ ਕਰਦੇ ਹੋ, ਲੋਕਾਂ ਨੂੰ ਜਲੀਲ ਕਰਦੇ ਹੋ, ਤੁਹਾਨੂੰ ਕਿਹਨੇ ਹੱਕ ਦਿੱਤਾ? ਠੀਕ ਹੈ ਨਹੀਂ, ਤੁਸੀਂ ਕੌਣ ਹੁੰਦੇ ਹੋ ਲੋਕਾਂ ਨੂੰ ਫੋਨ ਕਰਕੇ ਇਹੋ ਜਿਹੀਆਂ ਗੱਲਾਂ ਕਰਨੇ ਵਾਲੇ? ਠੀਕ ਹੈ, ਏਜੰਟਾਂ ਦਾ ਰੌਲਾ, ਕੋਈ ਪੈਸੇ ਦੇ ਰਹੇ ਨੇ, ਠੀਕ ਹੈ ਨਹੀਂ। ਸਰਕਾਰ ਨੇ ਵੀ ਕਿਹਾ ਸੀਗਾ ਜਦੋਂ ਮੰਨ ਲਓ ਬੰਦੇ ਆਪਣੇ ਡਿਪੋਰਟ ਕਰੇ ਨੇ, ਉਦੋਂ ਆਪਣੇ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਸੀ ਭਾਈ, ਏਜੰਟਾਂ ਨੂੰ ਵੀ ਕਿਹਾ ਸੀ ਵੀ ਇਹਨਾਂ ਦੇ ਪੈਸੇ ਜਿੰਨੇ ਨੇ ਬਣਦੇ ਨੇ ਮੋੜੋ। ਠੀਕ ਹੈ, ਆਪਣੀ ਸਰਕਾਰ ਬਹੁਤ ਵਧੀਆ ਚੱਲ ਰਹੀ ਹੈ। ਮੈਂ ਕਹਿੰਦਾ ਯਾਰ ਇਹੋ ਜਿਹੀ ਸਰਕਾਰ ਮੈਂ ਤਾਂ ਕਦੇ ਦੇਖੀ ਨਹੀਂ ਹੈਗੀ। ਠੀਕ ਹੈ, ਸਰਕਾਰ ਸਾਡੀ ਪੰਜਾਬ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। ਵੱਡੇ ਵੱਡੇ ਜਿਹੜੇ ਵੱਡੇ ਮਗਰਮੱਛ ਸੀ ਉਹ ਵੀ ਫੜ ਲਏ ਸਾਡੀ ਸਰਕਾਰ ਨੇ, ਚਾਹੇ ਉਹ ਸਰਕਾਰ ਦੇ ਵਿੱਚ ਸੀ ਉਹ ਵੀ ਫੜੇ ਨੇ ਸਰਕਾਰ ਨੇ, ਭਗਵੰਤ ਸਿੰਘ ਜੀ ਨੇ। ਠੀਕ ਹੈ ਨਹੀਂ, ਤਾਂ ਤੁਸੀਂ ਹਮੇਸ਼ਾ ਆਪਣੀ ਹੀ ਚੌਧਰ ਚਮਕਾਣੀ ਵੀ ਤੁਸੀਂ ਸਿਰਫ ਇਹ ਕਿਉਂ ਸਾਬਤ ਕਰਦੇ ਵੀ ਅਸੀਂ ਪੰਜਾਬ ਦੇ ਦਰਦੀ ਹਾਂ, ਬਾਕੀ ਦਾ ਕਿਸੇ ਨੂੰ ਦਰਦ ਨਹੀਂ ਹੈਗਾ। ਕੱਲ੍ਹ ਆਮ ਆਦਮੀ ਪਾਰਟੀ ਜਿੱਤ ਗਈ। ਰਾਤ ਮੈਂ ਇੱਕ ਸੱਜਣ ਦੀ ਵੀਡੀਓ ਦੇਖ ਰਿਹਾ ਸੀਗਾ, ਇਹ ਜੀ ਸਰਕਾਰੀ ਅਦਾਰੇ ਵੇਚਤੇ ਜੀ, ਸਰਕਾਰੀ ਜ਼ਮੀਨ ਵੇਚਤੀ ਜੀ, ਫਲਾਣੀ ਜਗ੍ਹਾ ਦੀ ਯੂਨੀਵਰਸਿਟੀ ਜ਼ਮੀਨ ਵੇਚਤੀ। ਉਹ ਯਾਰ ਸਰਕਾਰ ਦੀ ਜ਼ਮੀਨ ਹੈ, ਸਰਕਾਰ ਨੂੰ ਪਤਾ ਕਿਵੇਂ ਉਹਨਾਂ ਨੇ ਚਲਾਉਣਾ ਕਿਵੇਂ ਨਹੀਂ ਚਲਾਉਣਾ। ਆਪਾਂ ਇੱਕ ਘਰ ਨੂੰ ਚਲਾਉਣਾ ਔਖਾ ਹੋ ਜਾਂਦਾ, ਠੀਕ ਹੈ ਨਹੀਂ, ਉਹਨਾਂ ਨੇ ਐਡਾ ਵੱਡਾ ਪੰਜਾਬ ਕਿਵੇਂ ਚਲਾ ਰਹੇ ਨੇ ਭਗਵੰਤ ਸਿੰਘ, ਉਹਨਾਂ ਨੂੰ ਹੀ ਪਤਾ, ਠੀਕ ਹੈ ਨਹੀਂ। ਆਪਣੇ ਜਿਹੜੇ ਮਾਨ ਸਾਹਿਬ ਸੀਐਮ ਸਾਹਿਬ ਨੇ ਉਹਨਾਂ ਨੂੰ ਪਤਾ, ਸੀਐਮ ਸਾਹਿਬ ਨੂੰ ਪਤਾ ਹੁੰਦਾ ਵੀ ਕਿਵੇਂ ਸਟੇਟ ਚਲਾਉਣੀ। ਠੀਕ ਹੈ, ਤੁਸੀਂ ਆਪਣੀ ਸਰਕਾਰ ਬਣਾ ਲਓ ਯਾਰ ਜੇ ਤੁਹਾਨੂੰ ਲੱਗਦਾ ਹੈ, ਠੀਕ ਹੈ ਨਹੀਂ। ਤੁਸੀਂ ਦੂਜਿਆਂ ਦੀਆਂ ਲੱਤਾਂ ਖਿੱਚਣ ਦੀ ਬਜਾਏ, ਦੂਜਿਆਂ ਦੀ ਨਿੰਦਿਆ ਕਰਨ ਦੀ ਬਜਾਏ ਤੁਸੀਂ ਹੋਰ ਕਰ ਕੀ ਸਕਦੇ ਹੋ, ਮੈਨੂੰ ਇੱਕ ਗੱਲ ਦੱਸੋ। ਤੁਸੀਂ ਆਪਣੀ ਸਰਕਾਰ ਬਣਾਓ, ਠੀਕ ਹੈ, ਤੁਸੀਂ ਵੋਟਾਂ 'ਚ ਖੜੇ ਹੋ ਜਾਓ, ਤੁਸੀਂ ਕਿਉਂ ਨਹੀਂ ਸੀਐਮ ਬਣ ਗਏ ਬਈ? ਜੇ ਅੱਜ ਮਾਨ ਸਾਹਿਬ ਸੀਐਮ ਬਣੇ ਨੇ, ਤੁਸੀਂ ਵੀ ਬਣ ਸਕਦੇ ਹੋ। ਉਹਨਾਂ ਦੇ ਵਿੱਚ ਯੋਗਤਾ ਸੀਗੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵਿੱਚ ਯੋਗਤਾ ਸੀ ਤਾਂ ਸੀਐਮ ਬਣੇ ਨੇ ਉਹ। ਕੋਈ ਤੁਹਾਡੇ ਵਰਗਾ ਦੂਜਾ ਤੀਜਾ ਕਿਉਂ ਨਹੀਂ ਬਣ ਗਿਆ? ਤੁਸੀਂ ਸਿਰਫ ਜਨਾਨੀਆਂ ਵਾਂਗੂ ਤਾਨੇ ਮਿਹਣੇ ਦੇਣੇ ਹੀ ਸਿੱਖੇ ਨੇ, ਹੋਰ ਤੁਸੀਂ ਕੁਝ ਨਹੀਂ ਕਰਨਾ ਸਿੱਖਿਆ। ਹਰ ਜਗ੍ਹਾ ਜਾ ਕੇ ਆਪਣਾ ਖਲਲ ਪਾਉਣਾ ਬਸ ਸਿੱਖਿਆ ਹੋਇਆ। ਇੱਕ ਬੇਟੀ ਸੀਗੀ, ਠੀਕ ਹੈ, ਉਹਦੀ ਪੁਲਿਸ ਵਾਲਿਆਂ ਨੇ, ਪੁਲਿਸ ਵਾਲੀ ਮੁਲਾਜ਼ਮ ਬੀਬੀ ਨੇ ਉਹਦੀ ਬਾਂਹ ਫੜੀ ਸੀਗੀ, ਠੀਕ ਹੈ। ਮੈਂ ਕਹਿੰਦਾ ਜੇ ਉਹਨੂੰ ਆਪਾਂ ਸਮਝਾਉਣਾ ਚਾਹੀਦਾ ਵੀ ਭੈਣ ਮੇਰੀ ਏ, ਉਹਨੂੰ ਵੀ ਮੈਂ ਕਹਿੰਦਾ, ਠੀਕ ਹੈ, ਉਹ ਬੱਚੀ ਨੂੰ ਵੀ ਮੇਰੀ ਧੀਆਂ ਵਰਗੀ ਆ, ਉਹਨੂੰ ਵੀ ਮੈਂ ਬੇਨਤੀ ਕਰਦਾ, ਜਿਹੜੇ ਮੰਨ ਲੈ ਭੈਣੇ ਤੈਨੂੰ ਵਾਹ ਵਾਹ ਕਰ ਰਹੇ ਨੇ ਨਾ, ਠੀਕ ਹੈ ਨਹੀਂ, ਉਹਨਾਂ ਦੇ ਪਿੱਛੇ ਨਾ ਲੱਗੀਂ ਮੇਰੀ ਭੈਣ।
ਠੀਕ ਹੈ ਭੈਣੇ, ਤੈਨੂੰ ਬੇਨਤੀ ਹੈ, ਜੇ ਕਿਸੇ ਪੁਲਿਸ ਮੁਲਾਜ਼ਮ ਵਾਲੀ ਬੀਬੀ ਨੇ ਤੇਰੀ ਬਾਂਹ ਫੜੀ ਹੈ ਤਾਂ ਤੂੰ ਭਾਈ ਉਹਦੇ ਨਾਲ ਆਪ ਗੱਲ ਕਰ। ਤੈਨੂੰ ਕੀ ਪਤਾ ਤੇਰੀ ਸੇਫਟੀ ਵਾਸਤੇ ਤੈਨੂੰ ਰੋਕਦੇ ਹੋਣ ਵੀ ਭਾਈ ਤੂੰ ਅੰਦਰ ਨਾ ਜਾ। ਯੂਨੀਵਰਸਿਟੀ ਜਦੋਂ ਜਾਣ ਲੱਗੀ ਸੀ ਇੱਕ ਕੁੜੀ, ਇੱਕ ਪੁਲਿਸ ਮੁਲਾਜ਼ਮ ਬੀਬੀ ਨੇ ਉਹਦੀ ਬਾਂਹ ਫੜੀ, ਠੀਕ ਹੈ ਜੀ। ਚਲੋ ਉਹਨਾਂ ਦੀ ਆਪਸ 'ਚ ਬਹਿਸ ਹੋਈ, ਉਹਨਾਂ ਨੇ ਬਾਂਹ ਛੱਡ ਦਿੱਤੀ। ਪਰ ਉਸ ਚੀਜ਼ ਨੂੰ ਉਭਾਰਿਆ ਜਾ ਰਿਹਾ ਜੀ, ਇਹ ਦੇਖੋ ਜੀ ਹੀਰੋ ਬਣ ਗਈ, ਇਹ ਬਣ ਗਈ, ਉਹ ਬਣ ਗਈ। ਯਾਰ ਕਈ ਕਈਆਂ ਸਟਾਰ ਬਣ ਗਏ। ਮੈਂ ਮੀਡੀਆ ਨੂੰ ਬੇਨਤੀ ਕਰਦਾ ਵੀਰੋ, ਮੀਡੀਆ ਵਾਲਿਓ, ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਸੇ ਚੀਜ਼ ਨੂੰ ਇੰਨਾ ਨਾ ਤੂਲ ਦਿਆ ਕਰੋ ਯਾਰ। ਠੀਕ ਹੈ, ਉਹ ਬੱਚੀ ਹੈ, ਉਹ ਤਾਂ ਵਿਚਾਰੀ ਨਿਆਣੀ ਹੈ ਯਾਰ, ਉਹਨੂੰ ਪਤਾ ਹੀ ਨਹੀਂ ਸਾਰੀ, 15-16 ਸਾਲ ਦੀ ਕੁੜੀ ਹੋਣੀ ਉਹ, 17 ਸਾਲ ਦੀ, ਉਹ 18 ਦੀ ਹੋਏਗੀ। ਠੀਕ ਹੈ, ਉਹਨੂੰ ਸਗੋਂ ਸਮਝਾਉਣਾ ਦਾ ਕੀ ਹੈ ਵੀ ਭੈਣ ਮੇਰੀਏ, ਜੇ ਤੈਨੂੰ ਕੋਈ ਰੋਕਦਾ ਹੈ, ਕੀ ਪਤਾ ਤੇਰੀ ਸੇਫਟੀ ਖਾਤਰ ਹੀ ਪੁਲਿਸ ਵਾਲਿਆਂ ਨੇ ਤੈਨੂੰ ਰੋਕਿਆ ਹੋਵੇ, ਕੀ ਪਤਾ ਤੇਰੇ ਭਲੇ ਵਾਸਤੇ ਰੋਕਦੀ ਹੋਵੇ ਉਹ ਪੁਲਿਸ ਮੁਲਾਜ਼ਮ ਬੀਬੀ। ਠੀਕ ਹੈ, ਤੁਸੀਂ ਉਹਨੂੰ ਉਕਸਾ ਰਹੇ ਹੋ ਵੀ ਤੂੰ ਸ਼ੇਰਨੀ ਹੈ, ਤੂੰ ਸ਼ੇਰਨੀ ਹੈ, ਤੂੰ ਬਹੁਤ ਵਧੀਆ ਕੀਤਾ। ਯਾਰ ਐਦਾਂ ਦੀਆਂ ਗੱਲਾਂ ਨਾ ਕਰੋ। ਠੀਕ ਹੈ, ਤੁਸੀਂ ਉੱਥੇ ਜਾ ਕੇ ਬੱਚਿਆਂ ਨੂੰ ਨਾ ਭੜਕਾਓ। ਠੀਕ ਹੈ, ਪੰਜਾਬ ਦੇ ਲੋਕ ਬਹੁਤ ਸਮਝਦਾਰ ਨੇ। ਘੜੰਮ ਚੌਧਰੀ ਨੇ ਬੇਨਤੀ ਹੈ, ਤੁਸੀਂ ਆਪਣੇ ਘਰਾਂ ਦੇ ਵਿੱਚ, ਹੁਣ ਤਾਂ ਤੁਸੀਂ ਕੋਰਟ ਕਚਹਿਰੀਆਂ ਵੀ ਕਹਿੰਦੇ ਵੀ ਅਸੀਂ ਕਚਹਿਰੀ ਆਪ ਲਾਉਂਦੇ ਆ। ਯਾਰ ਇਹ ਕਿਹੜਾ ਰੂਲ ਆ ਵੀ ਤੁਸੀਂ ਘਰੇ ਬਹਿ ਕੇ ਆਪਣੇ ਘਰਾਂ 'ਚ ਕਚਹਿਰੀਆਂ ਬਣਾ ਲਈਆਂ? ਠੀਕ ਹੈ, 5 ਪੜ੍ਹਿਆ ਕੋਈ 7 ਪੜ੍ਹਿਆ, ਠੀਕ ਹੈ ਨਹੀਂ, ਉਹੀ ਪੰਜਾਬ ਦਾ ਠੇਕੇਦਾਰ ਬਣ ਗਿਆ ਯਾਰ। ਪੰਜਾਬ ਦੇ ਮਾਲਕ ਨੇ ਸਾਰੇ ਪੰਜਾਬ ਦੇ ਵਾਸੀ, ਠੀਕ ਹੈ ਜੀ, ਜਿੰਨੇ ਵੀ ਆਪਣੇ ਪੰਜਾਬ ਦੇ ਵਾਸੀ ਨੇ ਸਾਰੇ ਪੰਜਾਬ ਦੇ ਮਾਲਕ ਨੇ, ਸਾਰੇ ਪੰਜਾਬ ਦੇ ਉਹ ਵਾਰਸ ਨੇ। ਕੋਈ ਇੱਕ ਜਥੇਬੰਦੀ ਜਾਂ 10 ਬੰਦੇ ਇਕੱਠੇ ਹੋ ਕੇ ਨਹੀਂ ਬਣ ਸਕਦੇ ਹੈਗੇ ਵੀ ਹਾਂ ਜੀ ਅਸੀਂ ਪੰਜਾਬ ਦੇ ਵਾਰਸ ਹਾਂ। ਕਹਿਣ ਨੂੰ ਜਿੰਨੇ ਮਰਜ਼ੀ ਪੰਜਾਬ ਦੇ ਵਾਰਸ ਬਣ ਜਾਣ, ਪਰ ਪੰਜਾਬ ਦਾ ਵਾਰਸ ਹਰ ਪੰਜਾਬ ਦਾ ਵਸਨੀਕ ਹੈ, ਚਾਹੇ ਗਰੀਬ ਹੈ ਚਾਹੇ ਅਮੀਰ ਹੈ। ਠੀਕ ਹੈ, ਕਿਸੇ ਘੜੰਮ ਚੌਧਰੀ ਨੂੰ ਕੋਈ ਰਾਈਟ ਨਹੀਂ ਹੈਗਾ, ਠੀਕ ਹੈ ਨਹੀਂ, ਕੋਈ ਤੁਹਾਨੂੰ ਸਰਕਾਰ ਨੇ ਕੋਈ ਸਰਟੀਫਿਕੇਟ ਨਹੀਂ ਦਿੱਤਾ ਹੈਗਾ ਵੀ ਤੁਸੀਂ ਕਿਸੇ ਨੂੰ ਫੋਨ ਲਾ ਕੇ, ਠੀਕ ਹੈ, ਤੁਸੀਂ ਕਿਸੇ ਨੂੰ ਜਲੀਲ ਕਰੋ, ਤੁਸੀਂ ਫੈਸਲੇ ਕਰੋ, ਤੁਸੀਂ ਫੈਸਲੇ ਕਰਾਉਂਦੇ ਫਿਰੋ, ਤੁਹਾਡਾ ਕੋਈ ਰਾਈਟ ਨਹੀਂ ਹੈਗਾ। ਉਹ ਬੱਚੀ ਨੂੰ ਸਮਝਾਉਣਾ ਦਾ ਕੀ ਸੀਗਾ, ਠੀਕ ਹੈ, ਤੁਸੀਂ ਉਲਟਾ ਉਹਨੂੰ ਹਵਾ ਦੇ ਰਹੇ ਹੋ ਯਾਰ। ਉਹ ਤਾਂ ਬੱਚੀ ਨਿਆਣੀ ਹੈ, ਉਹਨੂੰ ਤਾਂ ਵਿਚਾਰੀ ਨੂੰ ਪਤਾ ਹੀ ਨਹੀਂ ਹੈਗਾ। ਉਹਨੂੰ ਵੀ ਸਮਝਾਉਣਾ ਚਾਹਾਂਗਾ, ਧੀਏ ਆਪਣੇ ਦਿਮਾਗ ਤੋਂ ਕੰਮ ਲਈਦਾ, ਜੇ ਤੁਹਾਨੂੰ ਕੋਈ ਪੁਲਿਸ ਮੁਲਾਜ਼ਮ ਰੋਕਦੇ ਨੇ, ਕੀ ਪਤਾ ਤੁਹਾਡੇ ਭਲੇ ਦੀ ਗੱਲ ਕਰਦੇ ਹੋਣ ਉਹ। ਠੀਕ ਹੈ, ਇੰਨਾ ਕਿਸੇ ਬੱਚੇ ਨੂੰ ਉਕਸਾਉਣਾ ਨਹੀਂ ਚਾਹੀਦਾ। ਕਿਸੇ ਦਾ ਜਾ ਕੇ ਧਰਨਾ ਚੱਲਦਾ ਹੈ, ਤੁਸੀਂ ਉੱਥੇ ਹੱਥ ਬੰਨ੍ਹ ਕੇ ਬਹਿ ਜਾਓ, ਠੀਕ ਹੈ, ਵੀ ਭਾਈ ਤੁਹਾਡਾ ਧਰਨਾ, ਅਸੀਂ ਤੁਹਾਡੇ ਸਮਰਥਨ ਦੇ ਵਿੱਚ ਆਏ ਹਾਂ, ਤੁਸੀਂ ਆਪਣੀ ਆਪ ਗੱਲ ਕਰੋ, ਅਸੀਂ ਤੁਹਾਡੇ ਨਾਲ ਆ। ਇਹ ਤਾਂ ਗੱਲ ਹੁੰਦੀ ਹੈ ਅਸੂਲ ਵਾਲੀ, ਪਰ ਨਹੀਂ, ਤੁਸੀਂ ਤਾਂ ਬਸ ਉਹੀ ਗੱਲ ਹੈ ਵੀ ਘੜੰਮ ਚੌਧਰੀਆਂ ਨੂੰ ਘੜੰਮ ਪਾਉਣੇ ਵਾਲੀ ਗੱਲ ਹੈ ਵੀ ਬਸ ਅਸੀਂ ਆ, ਹੋਰ ਤਾਂ ਬਾਕੀ ਦਾ ਲੋਕ ਜਮਾਂ ਬੇਵਕੂਫ ਤੁਰੇ ਫਿਰਦੇ ਨੇ। ਕਈ ਕਹਿੰਦੇ ਸੀ ਜੇ ਮਨਦੀਪ ਸਿੰਘ ਹਾਰ ਗਿਆ ਤਾਂ ਪੰਥ ਹਾਰ ਜਾਏਗਾ। ਯਾਰ ਪੰਥ ਕਦੇ ਹਾਰ ਸਕਦਾ? ਪੰਥ ਦਸਵੇਂ ਪਾਤਸ਼ਾਹ ਚਲਾਇਆ ਹੋਇਆ। ਇੱਥੇ ਤੱਕ ਵੀ ਕਈ ਤਾਂ ਕਹਿਣ ਲੱਗੇ ਸੀ ਇੱਕ ਨਕਲੀ ਪੰਥ ਹੈ ਜੀ, ਇੱਕ ਅਸਲੀ ਪੰਥ ਹੈ। ਨਕਲੀ ਪੰਥ ਨੇ ਬਹੁਤ ਸਾਡਾ ਨੁਕਸਾਨ ਕੀਤਾ ਜੀ, ਹੁਣ ਅਸਲੀ ਪੰਥ ਆਏਗਾ ਜੀ, ਹੁਣ ਆਪਣਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਏਗਾ ਜੀ। ਸ਼ੁਰੂਆਤ ਤਰਨ ਤਾਰਨ ਤੋਂ ਕਰਾਂਗੇ, 2027 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਅਸੀਂ ਕਾਇਮ ਕਰਕੇ ਦਿਖਾਵਾਂਗੇ।
ਪਰ ਜਿਹੜੇ ਤਰਨਤਾਰਨ ਸਾਹਿਬ ਦੇ ਲੋਕ ਨੇ, ਬਹੁਤ ਸਮਝਦਾਰ ਨੇ, ਬਹੁਤ ਵਧੀਆ ਕੰਮ ਕੀਤਾ। ਜੋ ਉਹਨਾਂ ਨੂੰ ਠੀਕ ਲੱਗਦਾ ਸੀ, ਉਹਨਾਂ ਬਹੁਤ ਵਧੀਆ ਕੀਤਾ। ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਦੁਬਾਰਾ ਬੇਨਤੀ ਕਰਨਾ ਚਾਹੁੰਦਾ ਹਾਂ, ਮਾਨ ਸਾਹਿਬ, ਇਹਨਾਂ ਚੀਜ਼ਾਂ ਕੰਨੀ ਜ਼ਰੂਰ ਧਿਆਨ ਕਰੋ, ਠੀਕ ਹੈ। ਤੁਸੀਂ ਬਹੁਤ ਵਧੀਆ ਪੰਜਾਬ ਨੂੰ ਚਲਾ ਰਹੇ ਹੋ, ਬਹੁਤ ਵਧੀਆ ਮੁੱਖ ਮੰਤਰੀ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਧੰਨਵਾਦ ਹੈ ਸਰਕਾਰ ਦਾ। ਤੇ ਘੜੰਮ ਚੌਧਰੀ ਨੂੰ ਬੇਨਤੀ ਹੈ ਯਾਰ, ਤੁਸੀਂ ਕਿਉਂ ਯਾਰ ਮਾਹੌਲ ਖਰਾਬ ਕਰਦੇ ਹੋ? ਠੀਕ ਹੈ, ਤੁਸੀਂ ਕਿਉਂ ਯਾਰ ਇਹੋ ਜਿਹੀ ਗੱਲਾਂ ਕਰਦੇ ਹੋ ਯਾਰ? ਮਾੜਾ ਮੋਟਾ ਹੀ ਸ਼ਰਮ ਕਰ ਲਓ, ਜੇ ਹੈਗੀ ਸ਼ਰਮ ਤਾਂ ਮਾੜੀ ਮੋਟੀ ਸ਼ਰਮ ਕਰ ਲਓ, ਪਰ ਵੈਸੇ ਤੁਹਾਨੂੰ ਸ਼ਰਮ ਹੈ ਨਹੀਂ, ਤੁਹਾਨੂੰ ਸ਼ਰਮ ਨਾਂ ਦੀ ਕੋਈ ਚੀਜ਼ ਤੁਹਾਡੇ ਮੂਹਰੇ ਹੈ ਹੀ ਨਹੀਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।